ਪਿਆਰੇ ਵਿਦਿਆਰਥੀਓ, ਅੱਜ ਦੀ ਕਲਾਸ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਕਲਾਸ ਦਸਵੀਂ ਗਣਿਤ ਅਧਿਆਇ ਇੱਕ ਵਾਸਤਵਿਕ ਸੰਖਿਆਵਾਂ ਦੇ ਅਭਿਆਸ ਨੰਬਰ ਦੋ ਦੇ ਪ੍ਰਸ਼ਨ ਹੱਲ ਕਰਾਂਗੇ। ਸਾਡੇ ਕੋਲ ਇਹਦੇ ਵਿੱਚ ਪਹਿਲਾ ਪ੍ਰਸ਼ਨ ਹੈਗਾ, ਸਿੱਧ ਕਰੋ ਕਿ ਵਰਗਮੂਲ ਪੰਜ ਇੱਕ ਅਪਰਿਮੇਯ ਸੰਖਿਆ ਹੈ। ਜਦੋਂ ਅਸੀਂ ਇਹ ਮੰਨ ਲਿਆ ਤਾਂ ਅਸੀਂ ਇਸ ਦਾ ਉਲਟਾ ਮੰਨ ਕੇ ਚੱਲਣਾ ਹੈ। ਸਿੱਧ ਕਰਨ ਦੇ ਲਈ ਅਸੀਂ ਇਸ ਨੂੰ ਉਲਟਾ ਮੰਨ ਕੇ ਚੱਲਣਾ ਹੈ। ਮੰਨ ਲਓ ਵਰਗਮੂਲ ਪੰਜ ਇੱਕ ਪਰਿਮੇय ਸੰਖਿਆ ਹੈ। ਜੇਕਰ ਵਰਗਮੂਲ ਪੰਜ ਇੱਕ ਪਰਿਮੇय ਸੰਖਿਆ ਤਾਂ ਅਸੀਂ ਇਸ ਨੂੰ ਲਿਖ ਸਕਦੇ ਹਾਂ ਵਰਗਮੂਲ ਪੰਜ ਬਰਾਬਰ a ਬਟਾ b, ਜਿੱਥੇ a ਅਤੇ b ਸੰਪੂਰਨ ਸੰਖਿਆਵਾਂ ਹਨ। ਇਹ ਅਸੀਂ ਹਰੇਕ ਸਵਾਲ ਦੇ ਵਿੱਚ ਇਹੀ ਡੈਫੀਨੇਸ਼ਨ ਦੇਣੀ ਆ ਹਨ। ਜਿਹੜੀ b ਹੈ, ਜਾਣੀ ਦੀ ਹਰ ਆ ਜਿਹੜਾ, ਉਹ ਬਰਾਬਰ ਨਹੀਂ ਜ਼ੀਰੋ ਦੇ। A ਅਤੇ A ਤੇ b ਹੈ ਜਿਹੜੀਆਂ, ਉਹ ਕੀ ਨੇ? ਸਹਿ ਅਭਾਜ ਸੰਖਿਆਵਾਂ। ਇਸ ਦਾ ਮਤਲਬ ਇਹ ਹੈ ਕਿ ਜਿਹੜਾ H C F A ਅਤੇ B ਉਹ ਬਰਾਬਰ ਕੀ ਹੋਊ? ਇੱਕ ਦੇ। ਜਾਣੀ ਦੀ ਅਸੀਂ ਕਹਿ ਸਕਦੇ ਹਾਂ ਵੀ ਜਿਹੜੀਆਂ ਸਾਡੀਆਂ ਸੰਖਿਆਵਾਂ ਅਸੀਂ ਮੰਨ ਕੇ ਚੱਲੇ ਹਾਂ A ਅਤੇ B, ਉਹ ਕੀ ਨੇ? ਸੰਪੂਰਨ ਸੰਖਿਆਵਾਂ ਨੇ। ਜਿਹੜਾ B ਹੈ ਸਾਡਾ ਹਰ ਆ, ਉਹ ਬਰਾਬਰ ਕਾਹਦੇ ਨਹੀਂ ਹੈਗਾ? ਜ਼ੀਰੋ ਦੇ ਬਰਾਬਰ ਨਹੀਂ ਹੈਗਾ। ਤੇ ਜਿਹੜੀ A ਅਤੇ B ਆ ਉਹ ਸਹਿ ਅਭਾਜ ਸੰਖਿਆਵਾਂ ਨੇ। ਜਿਹੜਾ ਇਹਨਾਂ ਦਾ H C F ਹੋਊਗਾ, ਜਾਣੀ ਦੀ ਜਿਹੜਾ ਇਹਨਾਂ ਦਾ ਗੁਣਖੰਡ ਹੋਊਗਾ, ਉਹ ਕੀ ਹੋਊਗਾ? ਇੱਕ ਦੇ ਬਰਾਬਰ ਹੋਊਗਾ। ਇੱਕ ਤੋਂ ਵੱਧ, ਇੱਕ ਤੋਂ ਇਲਾਵਾ ਹੋਰ ਵੀ ਉਹਨਾਂ ਦਾ ਕੋਈ ਸਾਂਝਾ ਗੁਣਖੰਡ ਨਹੀਂ ਹੋਊਗਾ। ਤਾਂ ਹੁਣ ਜਦੋਂ ਅਸੀਂ ਇਹ ਲਿਖ ਲਿਆ ਤਾਂ ਅਸੀਂ ਲਿਖ ਸਕਦੇ ਹਾਂ, ਇੱਥੇ ਇਹਨੂੰ ਗੁਣਾ ਕਰਤੀ b ਨੂੰ ਵਰਗਮੂਲ ਪੰਜ ਨਾਲ, ਤਾਂ b ਵਰਗਮੂਲ ਪੰਜ ਬਰਾਬਰ ਸਾਡੇ ਆ ਗਿਆ a। ਇਹਨੂੰ ਅਸੀਂ ਸਮੀਕਰਨ ਦਿੱਤਾ ਇੱਕ। ਹੁਣ ਅਸੀਂ ਲਿਖਾਂਗੇ ਦੋਵੇਂ ਪਾਸੇ ਵਰਗ ਕਰਨ ਤੇ ਦੋਵੇਂ ਪਾਸੇ ਵਰਗ ਕਰ ਦਿਆਂਗੇ। B ਵਰਗਮੂਲ ਪੰਜ ਘਾਤ ਦੋ ਬਰਾਬਰ a ਦੀ ਘਾਤ ਦੋ। ਵਰਗਮੂਲ ਕੀਤਾ ਤਾਂ ਵਰਗਮੂਲ ਨਾਲ ਵਰਗਮੂਲ ਕੱਟ ਗਿਆ ਤਾਂ ਸਾਡਾ ਵੈਲਿਊ ਕੀ ਆ ਗਈ? ਪੰਜ b ਦੀ ਘਾਤ ਦੋ ਬਰਾਬਰ a ਦੀ ਘਾਤ ਦੋ। ਤਾਂ ਇੱਥੋਂ ਅਸੀਂ ਕੀ ਕਰਨਾ, ਜਿਹੜਾ ਪੰਜ ਆ ਉਹ ਬਟੇ ਚਲਿਆ ਜਾਊਗਾ। B ਦੀ ਘਾਤ ਦੋ ਬਰਾਬਰ a ਦੀ ਘਾਤ ਦੋ ਬਟੇ ਪੰਜ। ਹੁਣ ਇੱਥੇ ਕੀ ਹੋ ਰਿਹਾ ਹੈ? ਇੱਥੇ ਜਿਹੜਾ ਪੰਜ ਆ ਉਹ a ਨੂੰ ਭਾਜ ਕਰ ਰਿਹਾ, ਤਾਂ ਅਸੀਂ ਲਿਖ ਸਕਦੇ ਹਾਂ a ਦੀ ਘਾਤ ਦੋ ਇਹ ਪੰਜ ਨਾਲ ਭਾਜ ਯੋਗ ਹੈ। ਜੇ a ਦੀ ਘਾਤ ਦੋ ਪੰਜ ਨਾਲ ਭਾਜ ਯੋਗ ਹੈ ਤਾਂ ਅਸੀਂ ਲਿਖ ਸਕਦੇ ਹਾਂ a ਵੀ ਪੰਜ ਨਾਲ ਭਾਜ ਯੋਗ ਹੋਵੇਗੀ। ਇਹਦਾ ਮਤਲਬ ਕੀ ਹੋ ਗਿਆ? A ਵੀ ਕੀ ਹੋਊਗੀ? ਪੰਜ ਨਾਲ ਭਾਜਯੋਗ ਹੋਵੇਗੀ। ਜੇ A ਵੀ ਪੰਜ ਪੰਜ ਨਾਲ ਭਾਜਯੋਗ ਹੈ ਤਾਂ ਆਪਾਂ ਲਿਖ ਸਕਦੇ ਹਾਂ A ਬਟੇ ਪੰਜ। ਹੁਣ A ਵੀ ਜੇ ਪੰਜ ਨਾਲ ਭਾਗ ਹੋ ਰਹੀ ਹੈ, ਜਦੋਂ ਅਸੀਂ ਪੰਜ ਨੂੰ A ਤੇ ਭਾਗ ਕਰਾਂਗੇ ਤਾਂ ਇਹਦੀ ਕੋਈ ਵੈਲਿਊ ਹੋਊਗੀ। ਮੰਨ ਲਓ ਸਾਡੇ ਕੋਲ ਵੈਲਿਊ ਆ ਗਈ C, ਤਾਂ ਇੱਥੇ A the value ਕੀ ਆ ਗਈ? ਜਦੋਂ ਭਾਗ ਕਰੀ ਤਾਂ ਇਹ C ਆ ਗਈ, ਤਾਂ ਆਪਾਂ ਲਿਖਿਆ A ਬਰਾਬਰ ਉਧਰ ਜਾ ਕੇ ਗੁਣਾ ਹੋ ਗਿਆ ਪੰਜ ਗੁਣਾ C ਲਿਖ ਸਕਦੇ ਹਾਂ। ਇਹਨੂੰ ਅਸੀਂ ਲਿਖ ਸਕਦੇ ਹਾਂ ਪੰਜ C ਇੱਕ। A ਬਰਾਬਰ ਸਾਡੇ ਕਾਹਦੇ ਆ ਗਈ? ਪੰਜ C। ਫਿਰ ਅਸੀਂ ਲਿਖਾਂਗੇ, ਹੁਣ ਅਸੀਂ ਸਮੀਕਰਨ ਇੱਕ ਵਿੱਚ A ਦਾ ਮੁੱਲ ਭਰ ਕੇ। ਸਮੀਕਰਨ ਇੱਕ ਸਾਡੇ ਕੋਲ ਹੈਗੀ ਆ ਇਹ ਵਾਲੀ, b ਵਰਗਮੂਲ ਪੰਜ ਬਰਾਬਰ ਸਾਡੇ ਕੋਲੇ a। ਹੁਣ ਇੱਥੇ a the value ਸਾਡੇ ਕੋਲੇ ਕੀ ਆਈ ਆ? ਵਰਗਮੂਲ ਪੰਜ ਬਰਾਬਰ a the value ਅਸੀਂ ਕੀ ਕੱਢੀ ਆ ਹੁਣ? ਪੰਜ c। ਤਾਂ ਹੁਣ ਅਸੀਂ ਇੱਥੇ ਲਿਖਾਂਗੇ ਦੋਵੇਂ ਪਾਸੇ ਫੇਰ ਵਰਗ ਕਰਤਾ, ਦੋਵੇਂ ਪਾਸੇ ਵਰਗ ਕਰਕੇ ਦੋਵੇਂ ਪਾਸੇ ਵਰਗ ਕਰ ਦਾਂਗੇ, b ਵਰਗਮੂਲ ਪੰਜ ਦੀ ਘਾਤ ਦੋ ਬਰਾਬਰ ਪੰਜ c ਦੀ ਘਾਤ ਦੋ। ਤਾਂ ਵਰਗਮੂਲ ਵਰਗਮੂਲ ਨਾਲ ਕੱਢ ਕੇ ਤਾਂ ਇੱਥੇ ਆ ਗਿਆ ਪੰਜ b ਦੀ ਘਾਤ ਦੋ ਬਰਾਬਰ ਪੰਜ ਪੰਜ c ਦੀ ਘਾਤ ਦੋ। ਇਹ ਜਿਹੜੇ ਬਟੇ ਚ ਆ ਜਾਣਗੇ, ਪੰਜ b ਦੀ ਘਾਤ ਦੋ ਬਟੇ ਪੱਚੀ ਬਰਾਬਰ c ਦੀ ਘਾਤ ਦੋ। ਇੱਥੇ ਇਹਨੂੰ ਕੱਟਦੇ ਹਾਂ, ਇੱਕ ਪੰਜ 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 ਪੱਚੀ। ਤਾਂ ਇੱਥੋਂ ਅਸੀਂ ਇਹਨੂੰ ਲਿਖ ਸਕਦੇ ਹਾਂ c ਦੀ ਘਾਤ ਦੋ ਬਰਾਬਰ b ਦੀ ਘਾਤ ਦੋ ਬਟੇ ਪੰਜ। ਹੁਣ ਇੱਥੇ ਕੀ ਹੋ ਰਿਹਾ? ਇੱਥੇ ਵੀ ਅਸੀਂ ਕੀ ਕਰ ਰਹੇ ਹਾਂ? ਇੱਥੇ ਵੀ ਕੀ ਹੋਇਆ? B ਦੀ ਘਾਤ ਦੋ ਇਹ ਪੰਜ ਨਾਲ ਕੀ ਹੈ? ਪੰਜ ਨਾਲ ਭਾਜ ਯੋਗ ਹੈ। ਜੇ b ਦੀ ਘਾਤ ਦੋ ਪੰਜ ਨਾਲ ਭਾਜਯੋਗ ਹੈ, ਪੰਜ ਨਾਲ ਭਾਜਯੋਗ ਹੈ, ਤਾਂ b ਵੀ ਕੀ ਹੋਊਗੀ? ਪੰਜ ਨਾਲ ਪੰਜ ਨਾਲ ਭਾਜਯੋਗ ਹੋਵੇਗੀ। ਤਾਂ ਫਿਰ ਅਸੀਂ ਕੀ ਲਿਖ ਸਕਦੇ ਹਾਂ? ਜੇ b ਪੰਜ ਨਾਲ ਭਾਗਯੋਗ ਹੈ ਤਾਂ ਅਸੀਂ ਲਿਖ ਸਕਦੇ ਹਾਂ b ਬਟੇ ਪੰਜ। ਹੁਣ ਜੇ b ਬਟੇ ਪੰਜ ਲਿਖਤਾ, ਜਦੋਂ b ਨੂੰ ਪੰਜ ਨੂੰ b ਨਾਲ ਭਾਗ ਕਰਾਂਗੇ ਤਾਂ ਸਾਡੇ ਕੋਲ ਕੋਈ ਵੈਲਿਊ ਆਊਗੀ। ਮੰਨ ਲਓ ਵੈਲਿਊ ਸਾਡੀ ਆ ਗਈ d। ਇੱਥੇ ਅਸੀਂ ਕੀ ਲਿਖ ਸਕਦੇ ਹਾਂ? B ਬਰਾਬਰ ਪੰਜ d। ਇਹਨੂੰ ਸਮੀਕਰਨ ਨੰਬਰ ਦੇ ਦਿਓ ਤਿੰਨ। ਤਾਂ ਹੁਣ ਇੱਥੇ ਦੇਖੋ, ਜਦੋਂ ਅਸੀਂ a ਦਾ ਜਿਹੜਾ ਸਾਡਾ ਭਾਗ ਆਇਆ ਸੀ, a ਦਾ ਬਰਾਬਰ ਆ ਗਿਆ ਪੰਜ ਗੁਣਾ c ਤੇ b ਦਾ ਕੀ ਆ ਗਿਆ? B ਬਰਾਬਰ ਪੰਜ ਗੁਣਾ d। ਹੁਣ ਦੇਖੋ ਇੱਥੇ A ਅਤੇ B ਦੇ ਜੇ ਆਪਾਂ ਐਚ ਸੀ ਐਫ ਕੱਢੀਏ ਤਾਂ ਆਪਣੇ ਕੋਲ ਕੀ ਸਾਂਝਾ ਆ ਰਿਹਾ? ਪੰਜ। ਤਾਂ ਆਪਾਂ ਮੰਨ ਕੇ ਕੀ ਆਏ ਸੀ? ਇੱਕ। ਠੀਕ ਆ, ਆਪਾਂ ਮੰਨ ਕੇ ਆਏ ਸੀ ਵੀ A ਅਤੇ B ਦੇ ਵਿੱਚ ਇੱਕ ਤੋਂ ਇਲਾਵਾ ਹੋਰ ਕੋਈ ਸਾਂਝਾ ਗੁਣਖੰਡ ਨਹੀਂ ਹੈ, ਪਰ ਆਪਾਂ ਤਾਂ ਇਹ ਸੋਲਵ ਕਰਕੇ ਆਪਾਂ ਤਾਂ ਪੰਜ ਲਿਆਏ। ਇਸ ਕਰਕੇ ਕੀ ਲਿਖ ਸਕਦੇ ਹਾਂ? ਕਰਕੇ ਅਸੀਂ ਲਿਖਾਂਗੇ ਇਸ ਲਈ ਲਈ ਜੋ ਮੰਨਿਆ ਗਿਆ ਸੀ ਉਹ ਗਲਤ ਹੈ, ਵਰਗਮੂਲ ਪੰਜ ਇੱਕ ਅਪਰਿਮੇਯ ਸੰਖਿਆ ਹੈ। ਇਹ ਸਵਾਲ ਆ ਜਿਹੜਾ ਹੁਣ ਤੁਸੀਂ ਆਪਣੀ ਕਾਪੀਆਂ ਦੇ ਦੋ ਤਿੰਨ ਚਾਰ ਵਾਰੀ ਕਰਕੇ ਦੇਖੋਗੇ ਤਾਂ ਤੁਹਾਡੇ ਇਹ ਯਾਦ ਆ ਜਾਏਗਾ। ਤਾਂ ਇਹਦਾ ਆਪਾਂ ਇੱਕ ਬਰੀਫ ਆ ਜਿਹੜਾ ਦੁਬਾਰਾ ਕਰਦੇ ਹੈਗੇ ਇਹਨੂੰ ਕਿ ਮੰਨ ਲਓ ਸਾਨੂੰ ਦਿੱਤਾ ਸੀ ਵਰਗਮੂਲ ਪੰਜ ਇੱਕ ਅਪਰਿਮੇਯ ਸੰਖਿਆ ਹੈ, ਤਾਂ ਅਸੀਂ ਇਸ ਨੂੰ ਸਿੱਧ ਕਰਨ ਦੇ ਲਈ ਅਸੀਂ ਇਸ ਦਾ ਉਲਟਾ ਮੰਨ ਕੇ ਚੱਲੇ। ਅਸੀਂ ਕੀਤਾ ਮੰਨ ਲਓ ਵੀ ਵਰਗਮੂਲ ਪੰਜ ਇੱਕ ਪਰਿਮੇਯ ਸੰਖਿਆ ਹੈਗੀ। ਜੇਕਰ ਇਹ ਪੰਜ ਵਰਗਮੂਲ ਪੰਜ ਇੱਕ ਪਰਿਮੇਯ ਸੰਖਿਆ ਹੈਗੀ ਤਾਂ ਉਹਨੂੰ ਅਸੀਂ ਲਿਖ ਸਕਦੇ ਹਾਂ ਕਿ ਵਰਗਮੂਲ ਪੰਜ ਬਰਾਬਰ ਹੈ a ਬਟਾ b। ਇਹ ਡੈਫੀਨੇਸ਼ਨ ਜਿਹੜੀ ਤੁਸੀਂ ਹੈਗੀ ਹੈ ਸਾਰਿਆਂ ਹੀ ਸਵਾਲਾਂ ਦੇ ਵਿੱਚ ਐਦਾਂ ਹੀ ਲਿਖਣੀ, ਜਿਹੜੇ ਆਪਾਂ ਅੱਗੇ ਵੀ ਸਵਾਲ ਕਰਾਂਗੇ। ਜਿੱਥੇ ਅਸੀਂ ਲਿਖਤਾ ਵੀ a ਅਤੇ b ਹੈ ਜਿਹੜੀ ਉਹ ਇੱਕ ਸੰਪੂਰਨ ਸੰਖਿਆਵਾਂ ਨੇ, ਸੰਪੂਰਨ ਸੰਖਿਆਵਾਂ ਨੇ, ਤਾਂ ਆਪਾਂ ਕਹਿ ਸਕਦੇ ਹਾਂ ਜਿਹੜਾ b ਉਹ ਬਰਾਬਰ ਨਹੀਂ ਜ਼ੀਰੋ ਦੇ, ਜਿੱਥੇ a ਅਤੇ b ਆ ਜਿਹੜੀਆਂ ਉਹ ਸਹਿ ਅਭਾਜ ਸੰਖਿਆਵਾਂ ਹਨ। ਤਾਂ ਅਸੀਂ ਇਸ ਨੂੰ ਸਿੱਧ ਕਰਨ ਦੇ ਲਈ ਕੀ ਕੀਤਾ? ਇੱਥੇ ਇਹਨਾਂ ਦੀ ਗੁਣਾ ਕਰਤੀ। ਤਾਂ ਗੁਣਾ ਕੀਤੀ, ਗੁਣਾ ਕਰਕੇ ਇਸ ਨੂੰ ਅਸੀਂ ਨਾਮ ਸਮੀਕਰਨ ਦਾ ਨਾਮ ਦਿੱਤਾ ਇੱਕ। ਫਿਰ ਅਸੀਂ ਕੀ ਕੀਤਾ? ਜਿਹੜੀ ਇਹ ਸਾਡੀ ਸਮੀਕਰਨ ਬਣੀ ਸੀ, ਇਸ ਦੇ ਅਸੀਂ ਦੋਨੇ ਪਾਸੇ ਵਰਗ ਕਰਤਾ। ਵਰਗ ਕਰਨ ਤੇ ਸਾਨੂੰ ਉਹ ਪ੍ਰਾਪਤ ਹੋਇਆ ਜਿਹੜਾ ਵਰਗਮੂਲ ਵਰਗਮੂਲ ਨਾਲ ਕੱਟ ਗਿਆ, ਤਾਂ ਪੰਜ b ਦੀ ਘਾਤ ਦੋ ਬਰਾਬਰ a ਦੀ ਘਾਤ ਦੋ। ਤਾਂ ਇੱਥੋਂ ਪੰਜ ਸੀ ਜਿਹੜਾ ਉਹ ਬਟੇ 'ਚ ਚਲਾ ਗਿਆ, b ਦੀ a ਦੀ ਘਾਤ ਦੋ ਬਟੇ ਪੰਜ। ਤਾਂ ਇੱਥੇ ਅਸੀਂ ਸਿੱਧ ਕੀਤਾ ਵੀ ਜਿਹੜਾ a ਹੈਗਾ, a ਦੀ ਘਾਤ ਦੋ ਆ, ਉਹ ਪੰਜ ਨਾਲ ਭਾਜਯੋਗ ਆ। ਤਾਂ ਇੱਥੇ ਅਸੀਂ ਕਹਿ ਸਕਦੇ ਹਾਂ ਵੀ a ਵੀ ਕੀ ਹੋਊ ਇਕੱਲਾ, ਉਹ ਵੀ ਪੰਜ ਨਾਲ ਭਾਜਯੋਗ ਹੋਵੇਗਾ। ਜੇਕਰ a ਹੈ ਜਿਹੜਾ ਪੰਜ ਨਾਲ ਭਾਜਯੋਗ ਹੈਗਾ, ਤਾਂ ਇੱਥੇ ਕੋਈ ਨਾ ਕੋਈ ਵੈਲਿਊ ਹੋਊ, ਤਾਂ ਉਹ ਵੈਲਿਊ ਅਸੀਂ ਇੱਥੇ ਲਿਆਂਦੀ ਸੀ। ਇੱਥੋਂ ਅਸੀਂ ਇਹਦੇ ਮੁੱਲ ਕੱਢ ਲਿਆ, a ਦਾ ਜਿਹੜਾ ਫੈਕਟਰ ਸੀਗੇ ਉਹ ਅਸੀਂ ਬਣਾ ਲਏ, ਤਾਂ ਮੁੱਲ a ਦਾ ਮੁੱਲ ਕੱਢ ਲਿਆ। A ਦਾ ਮੁੱਲ ਕੱਢ ਕੇ ਪੰਜ ਸੀ ਆ ਗਿਆ। ਤਾਂ ਉਹਨੂੰ ਅਸੀਂ ਸਮੀਕਰਨ ਇੱਕ ਦੇ ਵਿੱਚ ਭਰਿਆ। ਇੱਕ ਦੇ ਵਿੱਚ ਭਰਨ ਤੇ ਅਸੀਂ ਫਿਰ ਦੋਨੇ ਪਾਸੇ ਵਰਗਮੂਲ ਕਰਤਾ। ਵਰਗਮੂਲ ਕਰਨ ਤੇ ਸਾਡੇ ਕੋਲ ਇਹ ਇਹ ਅਸੀਂ ਇਸ ਨੂੰ ਸੋਲਵ ਕਰ ਲਿਆ। ਤਾਂ ਇੱਥੇ ਅਸੀਂ ਸਿੱਧ ਕਰਤਾ ਵੀ b ਦੀ ਘਾਤ ਦੋ ਆ, ਉਹ ਵੀ ਕੀ ਹੈ ਨਾ ਪੰਜ ਨਾਲ ਭਾਜਯੋਗ ਹੈਗੀ ਹੈ, ਤੇ b ਪੰਜ ਨਾਲ ਭਾਜਯੋਗ ਹੈਗੀ ਆ। ਇਹਦਾ ਮਤਲਬ ਕੀ ਹੋ ਗਿਆ? ਜੇ b ਦੀ ਘਾਤ ਦੋ ਪੰਜ ਨਾਲ ਭਾਜਯੋਗ ਹੈ, ਤਾਂ b ਵੀ ਇਕੱਲੀ ਕੀ ਹੋਊ? ਪੰਜ ਨਾਲ ਭਾਜਯੋਗ ਹੋਵੇਗੀ। ਬਹੁਤ ਹੀ ਇੰਪੋਰਟੈਂਟ ਸਵਾਲ ਆ ਜਿਹੜਾ ਇਹ ਸਵਾਲ ਪੇਪਰਾਂ ਦੇ ਵਿੱਚ ਆਉਣਾ ਹੀ ਆਉਣਾ ਹੁੰਦਾ ਹੈਗਾ। ਅਗਲਾ ਸਵਾਲ ਸਾਡਾ ਹੈਗਾ, ਦੂਸਰੇ ਸਵਾਲ ਦੇ ਵਿੱਚ ਸਾਨੂੰ ਦਿੱਤਾ ਗਿਆ, ਸਿੱਧ ਕਰੋ ਤਿੰਨ ਜੋੜ ਦੋ ਵਰਗਮੂਲ ਪੰਜ ਇੱਕ ਅਪਰਿਮੇਯ ਸੰਖਿਆ ਹੈ। ਇਸ ਨੂੰ ਵੀ ਅਸੀਂ ਉਸ ਤਰ੍ਹਾਂ ਹੀ ਉਲਟਾ ਮੰਨ ਕੇ ਚੱਲਾਂਗੇ। ਮੰਨ ਲਓ ਤਿੰਨ ਜੋੜ ਦੋ ਵਰਗਮੂਲ ਪੰਜ ਇੱਕ ਪਰਿਮੇय ਸੰਖਿਆ ਪਰਿਮੇय ਸੰਖਿਆ ਹੈ। ਜੇਕਰ ਇਹ ਪਰਿਮੇय ਸੰਖਿਆ ਹੈਗੀ ਆ, ਤਿੰਨ ਜੋੜ ਦੋ ਵਰਗਮੂਲ ਪੰਜ ਪਰਿਮੇय ਸੰਖਿਆ ਹੈ, ਤਾਂ ਇਹਨੂੰ ਲਿਖ ਸਕਦੇ ਹਾਂ a ਬਟੇ b। ਇੱਥੇ ਉਹੀ ਡੈਫੀਨੇਸ਼ਨ ਜਿਹੜੀ ਪਿਛਲੇ ਸਵਾਲ ਦੇ ਉਹੀ ਅਸੀਂ ਲਿਖਦੇ ਹਾਂ, a ਅਤੇ b a ਅਤੇ b ਸੰਪੂਰਨ ਸੰਖਿਆਵਾਂ ਹਨ, ਜਿੱਥੇ a ਹੈ, b ਹੈ ਜਿਹੜਾ ਸਾਡਾ ਹਰ ਹੁੰਦਾ ਉਹ ਬਰਾਬਰ ਨਹੀਂ ਜ਼ੀਰੋ ਦੇ। A ਅਤੇ b ਸਹਿ ਅਭਾਜ ਸੰਖਿਆਵਾਂ ਹਨ। ਇਹ ਅਸੀਂ ਡੈਫੀਨੇਸ਼ਨ ਸਾਰੇ ਸਵਾਲਾਂ ਦੇ ਵਿੱਚ ਹੀ ਲਿਖਣੀ ਹੈ। ਇੱਥੇ ਅਸੀਂ ਹੁਣ ਕੀ ਕਰਨਾ? ਇਸ ਦੇ ਵਿੱਚ ਜਿਹੜੇ ਵੀ ਸਾਨੂੰ ਇਹ ਬਟੇ ਦੇ ਵਿੱਚ ਦਿੱਤੇ ਹੁੰਦੇ ਇੱਧਰ ਵੀ ਖੱਬੇ ਪਾਸੇ, ਇਹਨੂੰ ਸਾਰਿਆਂ ਨੂੰ ਕੱਲਾ ਵਰਗਮੂਲ ਨੂੰ ਛੱਡ ਕੇ ਬਾਕੀ ਸਾਰੇ ਅਸੀਂ ਕੀ ਕਰਨੇ ਹੁੰਦੇ ਆ? ਸੱਜੇ ਪਾਸੇ ਲੈ ਜਾਣੇ ਹੁੰਦੇ ਆ ਚੱਕ ਕੇ। ਤਾਂ ਇੱਥੇ ਅਸੀਂ ਕਿੱਦਾਂ ਕਰਨਾ? ਸਭ ਤੋਂ ਪਹਿਲਾਂ ਅਸੀਂ ਲਿਖਾਂਗੇ ਦੋ ਵਰਗਮੂਲ ਪੰਜ ਬਰਾਬਰ a ਬਟੇ b। ਹੁਣ ਇੱਥੇ ਤਿੰਨ ਸੀ ਜਿਹੜਾ ਅਸੀਂ ਜਦੋਂ ਖੱਬੇ ਪਾਸੋਂ ਸੱਜੇ ਲੈ ਕੇ ਕੀਤਾ, ਇਹ ਕਾਹਦਾ ਹੋ ਗਿਆ? ਘਟਾਓ ਤਿੰਨ। ਫਿਰ ਸਾਡੇ ਕੋਲ ਰਹਿ ਕੀ ਗਿਆ ਹੁਣ? ਦੋ। ਠੀਕ, ਇੱਥੇ ਕਾਹ ਗੁਣਾ ਚ, ਤਾਂ ਉਧਰ ਜਾ ਕੇ ਉਹ ਬਟੇ ਚ ਵਗ ਜੂਗਾ। ਤਾਂ ਅਸੀਂ ਲਿਖਾਂਗੇ ਵਰਗਮੂਲ ਪੰਜ ਬਰਾਬਰ a ਬਟੇ b ਘਟਾਓ ਤਿੰਨ ਬਟਾ ਜਿਹੜਾ ਇਹ ਵਾਲਾ ਦੋ ਸੀ ਇੱਧਰ ਜਾ ਕੇ ਬਟੇ ਚ ਵਗ ਗਿਆ। ਅਸੀਂ ਕਹਿ ਸਕਦੇ ਹਾਂ ਵਰਗਮੂਲ ਵਰਗਮੂਲ ਪੰਜ ਇੱਕ ਅਪਰਿਮੇਯ ਸੰਖਿਆ ਪਰਿਮੇय ਸੰਖਿਆ ਹੈ, ਪਰ a ਬਟੇ b ਘਟਾਓ ਤਿੰਨ ਬਟਾ ਦੋ ਕੀ ਹੈਗੀ? ਇੱਕ ਪਰਿਮੇਜ ਸੰਖਿਆ ਹੈ। ਪਰ ਅਸੀਂ ਇੱਥੇ ਮੰਨੀ ਕੀ ਬੈਠੇ ਹਾਂ? ਵਰਗਮੂਲ ਪੰਜ ਬਰਾਬਰ ਹੈਗਾ, ਜਿਹੜਾ ਵਰਗਮੂਲ ਪੰਜ ਆ ਉਹ ਬਰਾਬਰ a ਬਟਾ b ਦੀ ਸੰਖਿਆ ਦੇ ਕਦੇ ਮੰਨੀ ਬੈਠੇ ਹਾਂ ਅਸੀਂ? ਪਰਿਮੇय ਸੰਖਿਆ ਦੇ। ਅਸੀਂ ਲਿਖਾਂਗੇ, ਇਸ ਲਈ ਜੋ ਮੰਨਿਆ ਗਿਆ ਸੀ ਉਹ ਗਲਤ ਹੈ, ਇਸ ਲਈ ਤਿੰਨ ਜੋੜ ਦੋ ਵਰਗਮੂਲ ਪੰਜ ਇੱਕ ਅਪਰਿਮੇਯ ਸੰਖਿਆ ਹੈ। ਇਹ ਹੋ ਗਿਆ ਸਾਡਾ ਦੂਸਰਾ ਸਵਾਲ। ਅੱਗੇ ਆ ਗਿਆ ਸਾਡਾ ਤੀਸਰਾ ਸਵਾਲ। ਤੀਸਰੇ ਸਵਾਲ ਦਾ ਪਹਿਲਾ ਭਾਗ, ਜਿਹਦੇ ਵਿੱਚ ਸਾਨੂੰ ਹੇਠ ਲਿਖੀਆਂ ਸੰਖਿਆਵਾਂ ਨੂੰ ਸਿੱਧ ਕਰੋ ਅਪਰਿਮੇਯ ਸੰਖਿਆਵਾਂ ਨੇ। ਤਾਂ ਪਹਿਲਾਂ ਲਿਖਾਂਗੇ ਅਸੀਂ, ਮੰਨ ਲਓ ਇੱਕ ਵਟਾ ਵਰਗਮੂਲ ਦੋ ਇੱਕ ਪਰਿਮੇਯ ਸੰਖਿਆ ਹੈ। ਇਸੇ ਤਰ੍ਹਾਂ ਅਸੀਂ ਜੇਕਰ ਇਹ ਪਰਿਮੇਯ ਸੰਖਿਆ ਤਾਂ ਇਹਨੂੰ ਅਸੀਂ ਲਿਖ ਸਕਦੇ ਹਾਂ ਇੱਕ ਵਟਾ ਵਰਗਮੂਲ ਦੋ ਬਰਾਬਰ a ਬਟਾ b। ਇੱਥੇ ਉਹੀ ਡੈਫੀਨੇਸ਼ਨ ਜਿਹੜੀ ਅਸੀਂ ਪਿਛਲੇ ਸਵਾਲਾਂ ਦੇ, a ਅਤੇ b ਸੰਪੂਰਨ ਸੰਖਿਆਵਾਂ ਹਨ ਜਿੱਥੇ b ਬਰਾਬਰ ਨਹੀਂ ਜ਼ੀਰੋ ਦੇ, a ਤੇ b ਸਹਿ ਅਭਾਜ ਸੰਖਿਆਵਾਂ ਹਨ। ਇਹ ਡੈਫੀਨੇਸ਼ਨ ਅਸੀਂ ਲਿਖਤੀ। ਇੱਥੇ ਫਿਰ ਅਸੀਂ ਕਰਨਾ, ਹੁਣ ਦੇਖੋ ਜਿਹੜਾ ਵਰਗਮੂਲ ਥੱਲੇ ਪਿਆ ਤਾਂ ਇਹਨੂੰ ਉਲਟਾ ਲਾਂਗੇ ਅਸੀਂ, ਤਾਂ ਵਰਗਮੂਲ ਉੱਪਰ ਲੈ ਜਾਵਾਂਗੇ, ਵਰਗਮੂਲ ਦੋ ਬਟੇ ਇੱਕ। ਤਾਂ ਜੇ ਇਹ ਉਲਟਾ ਤਾਂ ਇੱਧਰ ਵੀ ਅਸੀਂ ਉਲਟਾ ਦਾਂਗੇ, ਤਾਂ ਇੱਥੇ ਵੀ b ਬਟੇ a ਲਿਖ ਦਿਆਂਗੇ। ਇਸ ਤੋਂ ਅੱਗੇ ਜਿਹੜਾ ਹੁਣ ਵਰਗਮੂਲ ਦੇ ਥੱਲੇ ਇੱਕ ਲਿਖਿਆ ਉਹ ਤੁਸੀਂ ਲਿਖੋ ਜਾਂ ਨਾ ਲਿਖੋ। ਇੱਥੋਂ ਅਸੀਂ ਕੀ ਲਿਖਣਾ ਹੈਗਾ? ਦੋ ਵਰਗਮੂਲ ਬਰਾਬਰ b ਬਟੇ a। ਇੱਥੇ ਹੁਣ ਸਾਡੇ ਕੋਲੇ ਵਰਗਮੂਲ ਦੋ ਇੱਕ ਅਪਰਿਮੇਯ ਸੰਖਿਆ ਹੈ, b ਬਟੇ a ਕੀ ਹੋਊਗੀ? ਪਰਿਮੇਯ ਸੰਖਿਆ। ਇੱਥੇ ਵੀ ਅਸੀਂ ਲਿਖ ਸਕਦੇ ਹਾਂ, ਜੋ ਮੰਨਿਆ ਗਿਆ ਸੀ ਉਹ ਗਲਤ ਹੈ, ਇਸ ਲਈ ਇੱਕ ਬਟੇ ਅੰਡਰ ਵਰਗਮੂਲ ਦੋ ਇੱਕ ਅਪਰਿਮੇਯ ਸੰਖਿਆ ਹੈ। ਇਹੀ ਅਸੀਂ ਸਿੱਧ ਕਰਨਾ ਸੀ। ਅਗਲਾ ਸਵਾਲ ਤੀਸਰੇ ਦਾ, ਤੀਸਰੇ ਸਵਾਲ ਦਾ ਅਗਲਾ ਸਵਾਲ, ਇਹਦੇ ਵਿੱਚ ਵੀ ਅਸੀਂ ਪਹਿਲਾਂ ਲਿਖਣਾ ਹੈ, ਮੰਨ ਲਓ ਸੱਤ ਵਰਗਮੂਲ ਪੰਜ ਇੱਕ ਪਰਿਮੇਯ ਸੰਖਿਆ ਹੈ। ਜੇ ਇੱਕ ਪਰਿਮੇਯ ਸੰਖਿਆ ਤਾਂ ਅਸੀਂ ਇਸ ਨੂੰ ਲਿਖ ਸਕਦੇ ਹਾਂ ਸੱਤ ਵਰਗਮੂਲ ਪੰਜ ਬਰਾਬਰ a ਬਟਾ b, ਜਿੱਥੇ a ਅਤੇ b ਸੰਪੂਰਨ ਸੰਖਿਆਵਾਂ ਹਨ, b ਬਰਾਬਰ ਨਹੀਂ ਜ਼ੀਰੋ ਦੇ, a ਤੇ b ਸਹਿ ਅਭਾਜ ਸੰਖਿਆਵਾਂ ਹਨ। ਸਹਿ ਅਭਾਜ ਸੰਖਿਆਵਾਂ ਉਹ ਸੰਖਿਆਵਾਂ ਹੁੰਦੀਆਂ ਨੇ ਜਿਨ੍ਹਾਂ ਦੇ ਵਿੱਚ ਸੰਖਿਆਵਾਂ ਹਨ ਜਿਨ੍ਹਾਂ ਦੇ ਵਿੱਚ ਇੱਕ ਤੋਂ ਇਲਾਵਾ ਹੋਰ ਕੋਈ ਗੁਣਖੰਡ ਨਹੀਂ ਹੁੰਦਾ। ਜੇ ਲਿਖਿਆ ਤਾਂ ਇੱਥੇ ਅਸੀਂ ਲਿਖਦੇ ਹਾਂ ਵਰਗਮੂਲ ਪੰਜ, ਤਾਂ ਸੱਤ ਇੱਧਰ ਜਾ ਕੇ ਬਟੇ 'ਚ ਲੱਗ ਜਾਣਗੇ, a b ਗੁਣਾ ਸੱਤ। ਇੱਥੇ ਅਸੀਂ ਹੁਣ ਲਿਖ ਸਕਦੇ ਹਾਂ ਵਰਗਮੂਲ ਪੰਜ ਇੱਕ ਅਪਰਿਮੇਯ ਸੰਖਿਆ ਹੈ, ਪਰ a b ਗੁਣਾ ਸੱਤ ਇੱਕ ਪਰਿਮੇਯ ਸੰਖਿਆ ਹੈ। ਪਰ ਅਸੀਂ ਮੰਨੀ ਕੀ ਬੈਠੇ ਹਾਂ? ਵਰਗਮੂਲ ਪੰਜ ਬਰਾਬਰ ਪਰਿਮੇਯ ਸੰਖਿਆ। ਇਸ ਕਰਕੇ ਜੋ ਮੰਨਿਆ ਗਿਆ ਸੀ ਉਹ ਜੋ ਮੰਨਿਆ ਗਿਆ ਸੀ ਉਹ ਗਲਤ ਹੈ। ਸੱਤ।
ਵਰਗਮੂਲ ਪੰਜ ਇੱਕ ਅਪਰਿਮੇਯ ਸੰਖਿਆ ਹੈ। ਅੱਗੇ ਹੈ ਸਾਡਾ ਤੀਸਰਾ ਸਵਾਲ, ਮੰਨ ਲਓ ਛੇ ਜੋੜ ਵਰਗਮੂਲ ਦੋ ਇੱਕ ਪਰਿਮੇਯ ਸੰਖਿਆ ਹੈ। ਜੇਕਰ ਇਹ ਇੱਕ ਪਰਿਮੇਯ ਸੰਖਿਆ ਤਾਂ ਆਪਾਂ ਨੂੰ ਲਿਖ ਸਕਦੇ ਹਾਂ ਛੇ ਜੋੜ ਵਰਗਮੂਲ ਦੋ ਬਰਾਬਰ ਹੋਊਗੀ a ਬਟਾ b ਦੇ। ਤਾਂ ਇੱਥੇ ਅਸੀਂ ਲਿਖਾਂਗੇ ਉਹੀ ਡੈਫੀਨੇਸ਼ਨ, a ਤੇ b ਸੰਪੂਰਨ ਸੰਖਿਆਵਾਂ ਹਨ ਜਿੱਥੇ b ਬਰਾਬਰ ਨਹੀਂ ਜ਼ੀਰੋ ਦੇ, a ਤੇ b ਸਹਿ ਅਭਾਜ ਸੰਖਿਆਵਾਂ ਹਨ। ਇੱਥੇ ਹੁਣ ਕੀ ਕਰਨਾ ਅਸੀਂ? ਵਰਗ ਇਕੱਲਾ ਵਰਗਮੂਲ ਇੱਧਰ ਰੱਖਣਾ ਹੈਗਾ, ਬਾਕੀ ਸਾਰਾ ਚੱਕ ਕੇ ਅਸੀਂ ਸੱਜੇ ਪਾਸੇ ਲੈ ਜਾਣਾ ਹੈਗਾ। ਤਾਂ ਇੱਥੇ ਵਰਗਮੂਲ ਦੋ ਬਰਾਬਰ a ਬਟੇ b, ਤਾਂ ਇੱਧਰ ਜਾ ਕੇ ਜਿਹੜਾ ਛੇ ਸੀ ਇੱਧਰ ਜਾ ਕੇ ਘਟਾਓ ਤੇ ਤਾਂ ਇੱਥੇ ਅਸੀਂ ਲਿਖ ਸਕਦੇ ਹਾਂ ਵਰਗਮੂਲ ਦੋ ਇੱਕ ਅਪਰਿਮੇਯ ਸੰਖਿਆ ਹੈ, ਪਰ a ਬਟੇ b ਘਟਾਓ ਛੇ ਇੱਕ ਪਰਿਮੇਯ ਸੰਖਿਆ। ਇਸ ਲਈ ਅਸੀਂ ਕਹਿ ਸਕਦੇ ਜੋ ਮੰਨਿਆ ਗਿਆ ਸੀ ਉਹ ਗਲਤ ਹੈ। ਛੇ ਜੋੜ ਵਰਗਮੂਲ ਦੋ ਇੱਕ ਅਪਰਿਮੇਯ ਅਪਰਿਮੇਯ ਸੰਖਿਆ ਹੈ। ਲੋ ਪਿਆਰੇ ਵਿਦਿਆਰਥੀਓ, ਇਹ ਸਾਡਾ ਚੈਪਟਰ ਨੰਬਰ ਇੱਕ ਅਧਿਆਇ ਇੱਕ ਜਿਹੜਾ ਸਾਡਾ ਇੱਥੇ ਕੰਪਲੀਟ ਹੋ ਗਿਆ।